ਮਹਾਰਾਜ ਤੁਸੀਂ ਦੱਸੋ, ਤੁਸੀਂ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੂੰ ਕੀ ਦੇਖਿਆ, ਕੀ ਸਮਝਿਆ? ਜਦੋਂ ਸਾਧ ਸੰਗਤ ਇਉਂ ਆਖਿਆ ਨਾ, ਸਤਿਗੁਰਾਂ ਦੀ ਨੀਵੀਂ ਪੈ ਗਈ, ਦੋ ਹੰਝੂ ਨੇਤਰਾਂ ਦੇ ਵਿੱਚੋਂ ਧਰਤੀ ਤੇ ਡਿੱਗੇ, ਗਲ ਭਰ ਆਇਆ, ਅੱਖਾਂ ਰਸ ਦੇ ਨਾਲ ਭਰ ਗਈਆਂ, ਕੁਝ ਬੋਲ ਨਹੀਂ ਹੁੰਦਾ। ਆਪਣੇ ਪਿਆਰੇ ਲਈ, ਆਪਣੇ ਗੁਰੂਦੇਵ ਲਈ, ਆਪਣੇ ਪਰਮੇਸ਼ਵਰ ਲਈ ਤੋ ਸਾਧ ਸੰਗਤ ਹੁਣ ਧੰਨ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿ ਰਹੇ ਨੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਇਹ ਪਿਆਰਿਆਂ ਦੀ ਭਾਵਨਾ ਹੈ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ
ਮੇਰੀ।
ਪਿਆਰ ਨਾਲ ਧਾਰਨਾ ਪੜਿਓ, ਕੋਈ ਰਸਨਾ ਬਾਂਝੀ ਨਾ ਰਹੇ। ਤਿੰਨ ਹਿੱਸਿਆਂ ਵਿੱਚ ਸਾਰੇ ਬੋਲਿਓ ਭਾਈ। ਗਿਆਨ ਧਿਆਨ ਦਾ ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ ਜਾਣਦਾ। ਗਿਆਨ ਧਿਆਨ ਦਾ ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ ਜਾਣਦਾ।
ਗਿਆਨ ਧਿਆਨ ਦਾ ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ ਜਾਣਦਾ। ਗਿਆਨ ਦਾ ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ ਜਾਣਦਾ। ਪਤਾ ਨਾ ਕੋਈ, ਸਾਰ ਨਾ ਮੈਂ
ਗਿਆਨ ਧਿਆਨ ਦਾ ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ। ਧਿਆਨ ਦਾ ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ ਜਾਣਦਾ।
ਗਿਆਨ ਧਿਆਨ ਦਾ ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ ਜਾਣਦਾ, ਗਿਆਨ ਧਿਆਨ ਦਾ ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ ਜਾਣਦਾ। ਸਾਰੇ ਬੋਲੋ ਭਾਈ। ਨਾ ਕੋਈ
ਵਾਹ ਭਾਈ
ਉਹ ਸਾਰ ਨਾ ਮੈਂ ਤੇਰੀ ਜਾਣਦਾ।
ਪਿਆਰੇ ਜੀ, ਸਾਰ ਨਾ ਮੈਂ ਤੇਰੀ ਜਾਣਦਾ, ਮੇਰੇ ਪਿਆਰੇ ਸਾਰ ਨਾ ਮੈਂ ਤੇਰੀ ਜਾਣਦਾ।
ਮੇਰੇ ਪਿਆਰੇ ਸਾਰ ਨਾ ਮੈਂ ਤੇਰੀ ਜਾਣਦਾ, ਪਿਆਰੇ ਸਾਰ ਨਾ ਮੈਂ ਤੇਰੀ ਜਾਣਦਾ।
ਪਿਆਰੇ ਜੀ,
ਸਾਰ ਨਾ ਮੈਂ ਤੇਰੀ ਜਾਣਦਾ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ,
ਤੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ।
ਜਿਨ ਕਲ ਰਾਖੀ ਮੇਰੀ।
ਜਦੋਂ ਸਾਧ ਸੰਗਤ ਪਿਆਰਿਆਂ ਦੀ ਰਸਨਾ ਤੋਂ ਪੁੱਛਿਆ ਜਾਂਦਾ, ਜਿਨ੍ਹਾਂ ਨੇ ਕੋਲ ਰਹਿ ਕੇ ਆਨੰਦ ਮਾਣਿਆ, ਸ਼ਰਨ ਦੇ ਵਿੱਚ ਆਨੰਦ ਮਾਣਿਆ, ਉਹ ਕਹਿੰਦੇ ਵੀ ਅਸੀਂ ਦੱਸ ਨਹੀਂ ਸਕਦੇ, ਕਹਿਣ ਸੁਣਨ ਤੋਂ ਪਰੇ ਹੈ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਸੰਗਤ ਨੇ ਪੁੱਛਿਆ ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ, ਪਾਤਸ਼ਾਹ ਤੁਸੀਂ ਸਤਿਗੁਰਾਂ ਨੂੰ ਕੀ ਸਮਝਦੇ ਰਹੇ ਹੋ? ਨੇਤਰਾਂ ਚੋਂ ਜਲ ਬਹਿ ਗਏ, ਰਸ ਦੇ ਨਾਲ ਭਰ ਗਏ, ਗਲਾ ਭਰ ਆਇਆ। ਕਹਿੰਦੇ ਭਾਈ ਉਹ ਤੇ ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ,
ਪਰਵਰਿਓ।
ਉਹ ਤੇ ਆਪ ਹੀ ਅਕਾਲ ਪੁਰਖ ਸੱਚੇ ਪਾਤਸ਼ਾਹ ਇਸ ਮਾਤ ਲੋਕ ਤੇ ਆਏ ਸੀ ਗੁਰੂ ਨਾਨਕ ਅਵਤਾਰ ਲੈ ਕੇ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਨਾ ਮੈਂ ਮੇਰੇ ਕੋਲ ਗਿਆਨ ਹੈ, ਨਾ ਧਿਆਨ ਹੈ, ਨਾ ਮੇਰਾ ਕਿੱਡਾ ਕਰਮ ਹੈ, ਕਿੱਡੀ ਭਾਵਨਾ ਹੈ ਪਿਆਰਿਆਂ ਦੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ।
ਤੇਰੀ ਮੇਰੀ।
कड़ी पकौड़ा की बदबू, इसे दो बार धोना पड़ेगा। एक बार मैं धोता हूँ, एक बार तुम।
डन। नए विम लिक्विड की ट्रॉपिकल नींबुओं की फ्रेश शक्ति लहसुन प्याज की कड़ी बदबू को निकाले सिर्फ एक वॉश में और बदबू गायब।
तुम्हारी बारी। हाँ? You cheater!
Pond's Detox Face Wash with activated charcoal formula. Pollution ਕੱਢੇ ਤੇ ਦੇਵੇ bright clear skin.
ਜਿਹੜੇ ਮਹਾਂਪੁਰਖਾਂ ਦੀ ਸ਼ਰਨ 'ਚ ਰਹਿੰਦੇ ਹਨ, ਇੱਕ ਵਿਸ਼ਵਾਸ, ਇੱਕ ਭਰੋਸਾ ਹੋਣਾ ਚਾਹੀਦਾ ਹੈ ਕਿ ਉਹ ਮੇਰਾ ਮਹਾਂਪੁਰਖ ਇੱਕ ਸੰਤ ਹੈ। ਔਰ ਦੂਸਰਾ ਕਹਿੰਦੇ ਵੀ ਸੰਤਾਂ ਦਾ ਸੰਤ ਹੈ। ਤੀਸਰਾ, ਜੇ ਮੈਂ ਉਸ ਮਹਾਂਪੁਰਖ ਦੀ ਸ਼ਰਨ 'ਚ ਰਹਿ ਕੇ ਗੁਰੂ ਨਾਨਕ ਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੇ ਹਾਂ, ਬਾਣੀ ਨਾਲ ਜੁੜੇ ਹਾਂ, ਬਾਣੇ ਨਾਲ ਜੁੜੇ ਹਾਂ, ਕਹਿੰਦੇ ਉਹਦੇ ਵਰਗਾ ਕੋਈ ਹੋਰ ਨਹੀਂ। ਚੌਥਾ ਕਹਿੰਦੇ ਗੱਲ ਖਤਮ ਹੋ ਜਾਂਦੀ ਹੈ। ਹਰ ਹਰ ਜਨ ਦੋ ਏਕ ਹੈ, ਬਿਬ ਵਿਚਾਰ ਕਿਛ ਨਾਹੇ।
ਕਛ ਨਾਹੇ
ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ।
ਸਮਾਹੇ।
ਮੇਰਾ ਸੰਤ ਸੀ ਜਿਹੜਾ, ਮੇਰਾ ਮਹਾਂਪੁਰਖ ਸੀ, ਉਹ ਤੇ ਆਪ ਰੱਬ ਸੀ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਹਦੇ ਵਿੱਚ ਕੋਈ ਅਤਕਥਨੀ ਨਹੀਂ, ਸੰਗਤਾਂ ਪਿਆਰ ਵਾਲੀਆਂ ਬੈਠੀਆਂ ਹਨ। ਬੇਅੰਤ ਮਹਾਂਪੁਰਖਾਂ ਦੀ ਅਸੀਂ ਰਸਨਾ ਤੋਂ ਹੀ ਸਰਵਣ ਕੀਤਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਤੱਕ ਨਾਮ ਸ਼ਬਦ ਦੇ ਨਾਲ, ਬਾਣੀ ਦੇ ਨਾਲ, ਬਾਣੇ ਦੇ ਨਾਲ ਜੁੜਨ ਲਈ ਪ੍ਰੇਰਿਤ ਕੀਤਾ ਗਿਆ। ਸਮਾਂ ਵੀ ਉੱਤੇ ਦਾ ਹੁੰਦਾ ਜਾ ਰਿਹਾ ਹੈ, ਬੜੀਆਂ ਵਿਚਾਰਾਂ ਹਨ। ਮਰਦਾਨਾ ਸਤਿਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਕਹਿੰਦੇ, ਮਹਾਰਾਜ ਤੁਸੀਂ ਬੜਾ ਕੀਰਤਨ ਕਰਦੇ ਹੋ, ਪ੍ਰਚਾਰ ਕਰਦੇ ਹੋ ਵੀ ਨਾਮ ਜਪੋ, ਬੰਦਗੀ ਕਰੋ, ਸੇਵਾ ਸਿਮਰਨ ਕਰੋ। ਕਹਿੰਦੇ ਕੀ ਗੱਲ, ਕੋਈ ਸੁਣਦੇ ਹੀ ਨਹੀਂ। ਸਤਿਗੁਰੂ ਕਹਿੰਦੇ ਭਾਈ ਇਹ ਸਾਰ ਕੋਈ ਬਿਰਲਾ ਜਾਣਦਾ ਹੈ, ਇਹ ਲੋਕਾਂ ਨੂੰ ਸਮਝ ਨਹੀਂ ਇਹ ਜੁੜੇ ਕਿੱਥੇ ਹੋਏ ਹੈ, ਸਿਰਫ ਮਾਇਆ ਨਾਲ, ਧੀਆਂ ਪੁੱਤਰਾਂ ਨਾਲ, ਧਨ ਦੌਲਤ ਨਾਲ, ਘਰ ਦੇ ਨਾਲ, ਜਾਂ ਕਹਿ ਦਿਓ ਵੀ ਜਿਹੜਾ ਹੁਣ ਟ੍ਰੈਂਡ ਚੱਲ ਰਿਹਾ ਹੈ ਬਾਹਰ ਵਿਦੇਸ਼ਾਂ 'ਚ ਜਾਣਾ, ਡਾਲਰਾਂ ਦੇ ਨਾਲ ਜੁੜ ਗਏ ਨੇ। ਅਰਦਾਸਾਂ ਵੀ ਕਰਾਉਣੀਆਂ ਵੀਜ਼ੇ ਦੀ ਬਾਹਰ।